ਅਕਾਲ ਜੀ, ਅੱਜ ਦੇ ਬਲੌਗ 'ਚ ਤੁਹਾਨੂੰ ਦੱਸੀਏ ਕਿ ਵੇਖੋ ਗੈਸ ਖਤਮ ਹੋ ਜਵੇ ਤੇ ਕਿਵੇਂ ਆਪਾਂ ਸਬਜ਼ੀ ਨੂੰ ਉਬਾਲਾ ਦੇ ਸਕਦੇ ਹਾਂ। ਦੇਖੋ, ਕੋਫਤਿਆਂ ਦੀ ਸਬਜ਼ੀ ਬਣਾਉਣੀ ਸੀ, ਪਹਿਲੇ ਮੈਂ ਕਿਹਾ ਜਿਹੜੀ ਆ ਤਰੀ ਉਹ ਥੋੜ੍ਹੀ ਗ੍ਰੇਵੀ ਜਿਹੜੀ ਉਹ ਸੰਘਣੀ ਹੋ ਜੇ, ਬਾਅਦ 'ਚ ਫਿਰ ਕੋਫਤੇ ਪਾਉਂਦੇ ਆ। ਤੇ ਗੈਸ ਖਤਮ ਹੋ ਗਿਆ ਤੇ ਆ ਦੇਖੋ ਫਿਰ ਕੀ ਕੀਤਾ ਜੇ, ਆਪਣਾ ਦਿਮਾਗ ਚਲਾ ਲਿਆ ਵਾ। ਜੇ ਕਿਤੇ ਤੁਹਾਨੂੰ ਜ਼ਰੂਰਤ ਪਵੇ ਮੁਸੀਬਤ ਵੇਲੇ ਤੇ ਤੁਸੀਂ ਵੀ ਇਹ ਕੰਮ ਕਰ ਲੈਣਾ। ਆ ਦੇਖੋ ਉੱਪਰ ਉਹ ਤਾਰ ਲੱਗੀ ਹੋਈ। ਤੇ ਇਸ ਤਰ੍ਹਾਂ ਕਰਕੇ ਤੁਸੀਂ ਵੀ ਫਟਾਫਟ ਆਪਣਾ ਟਾਈਮ ਪਾਸ ਕਰ ਸਕਦੇ ਜੇ। ਟਾਈਮ ਲੰਘਾ ਲਓ ਤੇ ਬਾਅਦ ਚ ਆਪੇ ਸਿਲੰਡਰ ਆ ਜਾਏਗਾ। ਪਤਾ ਨਹੀਂ ਲੱਗਾ ਸਿਲੰਡਰ ਕਿਹੜੇ ਵੇਲੇ ਏਡੀ ਜਲਦੀ ਖਤਮ ਹੋ ਗਿਆ। ਤੇ ਆਪਾਂ ਫਿਰ ਆਪਣੀ ਕੋਸ਼ਿਸ਼ ਕੀਤੀ ਆ ਕਿ ਚਲੋ ਇਸ ਤਰ੍ਹਾਂ ਕਰਕੇ ਫਟਾਫਟ ਉਬਾਲਾ ਦੇ ਲਈਏ ਸਬਜ਼ੀ ਨੂੰ। ਤੁਸੀਂ ਵੀ ਕਦੀ ਕਦੀ ਇਸ ਤਰ੍ਹਾਂ ਕਰਕੇ ਦੇਖ ਲੈਣਾ, ਆਪਣਾ ਟਾਈਮ ਪਾਸ ਹੋ ਜਾਂਦਾ ਹੈਗਾ, ਆਪਣੀ ਜ਼ਰੂਰਤ ਪੂਰੀ ਹੋ ਜਾਂਦੀ ਹੈ। ਓਕੇ। ਹੁਣ ਤੁਸੀਂ ਮੈਨੂੰ ਇਹ ਕਹੋਗੇ ਕਿ ਸਬਜ਼ੀ ਤਾਂ ਤੁਸੀਂ ਉੱਦਾਂ ਬਣਾ ਲਈ ਤੇ ਫੁਲਕਾ ਕਿਵੇਂ ਪਕਾਓਗੇ? ਆਹ ਵੇਖੋ ਜੀ, ਅਸੀਂ ਹੁਣ ਫੁਲਕਾ ਪਕਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਫੁਲਕਾ ਕਿਵੇਂ ਪੱਕਣਾ, ਬਿਨਾਂ ਅੱਗ ਤੋਂ, ਬਿਨਾਂ ਗੈਸ ਤੋਂ ਫੁਲਕਾ ਕਿਵੇਂ ਪੱਕਣਾ। ਹੁਣ ਤੁਸੀਂ ਇਹ ਵੇਖਦੇ ਰਹੋ। ਆਹ ਵੇਖੋ, ਤੁਹਾਡੇ ਸਾਹਮਣੇ ਫੁਲਕਾ ਪੱਕ ਚੱਲਿਆ ਜੇ ਸਾਡਾ। ਇਹ ਆ ਦੇਖੋ, ਕਿਉਂਕਿ ਸਬਜ਼ੀ ਬਣ ਗਈ ਤੇ ਫੁਲਕੇ ਵੀ ਤੇ ਬਣਾਉਣੇ ਜ਼ਰੂਰੀ ਹੈ ਨਾ। ਬਸ ਫੁਲਕਾ ਸਾਡਾ ਬਣ ਚੱਲਿਆ, ਪਰ ਚਾਹ ਵੀ ਬਣਾਉਣੀ, ਫੁਲਕਾ ਵੀ ਤਿਆਰ ਕਰਨਾ, ਸਾਰਾ ਕੁਝ ਬਣਾਉਣਾ। ਰੋਟੀ ਖਾਣੀ ਤੇ ਭੁੱਖ ਤੇ ਲੱਗਣੀ ਲੱਗਣੀ ਹੈ। ਹੁਣ ਗੈਸ ਨਹੀਂ ਹੈਗਾ ਤੇ ਕੁਛ ਨਹੀਂ ਕਰ ਸਕਦੇ, ਕਿਸੇ ਨਾ ਕਿਸੇ ਤਰ੍ਹਾਂ ਤੇ ਰੋਟੀ ਬਣਾਉਣੀ ਹੈ। ਅੱਜ ਸੰਡੇ ਆ, ਗੈਸ ਮਿਲ ਵੀ ਨਹੀਂ ਰਿਹਾ, ਪਤਾ ਨਹੀਂ ਕੀ ਗੱਲ ਹੋ ਗਈ ਹੈ। ਇਹ ਫੁਲਕਾ ਸਾਡਾ ਦੋਸਤੋ ਪੱਕ ਕੇ ਤਿਆਰ ਹੋ ਚੱਲਿਆ ਤੇ ਆਪਾਂ ਸਬਜ਼ੀ ਦੇ ਨਾਲ ਖਾਵਾਂਗੇ। ਸਾਡੀ ਸਬਜ਼ੀ ਵੀ ਬਣ ਗਈ ਤੇ ਤੁਸੀਂ ਹੁਣ ਵੇਖੋਗੇ ਵੀ ਇਹ ਫੁਲਕਾ ਬਣਿਆ ਕਿਵੇਂ। ਇਹ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹ ਮੱਠੇ ਮੱਠੇ ਸੇਕ ਤੇ ਸਾਡਾ ਫੁਲਕਾ ਬਣ ਜਾਣਾ। ਨਾ ਆਪਾਂ ਅੱਗ ਬਾਲੀ, ਨਾ ਆਪਾਂ ਧੂੰਆਂ ਕੀਤਾ, ਨਾ ਆਪਾਂ ਗੈਸ ਲਈ, ਨਾ ਆਪਾਂ ਹੀਟਰ ਬਾਲਿਆ। ਬਸ ਆਪਾਂ ਇੱਕੋ ਹੀ ਕੰਮ ਕੀਤਾ ਕਿ ਪਤਾ ਨਹੀਂ ਤੁਸੀਂ ਕਰਦੇ ਹੋਗੇ ਜ਼ਿੰਦਗੀ 'ਚ ਕਿ ਨਹੀਂ, ਪਰ ਅੱਜ ਮੈਂ ਆਪਣਾ ਦਿਮਾਗ ਲੜਾ ਲਿਆ ਕਿ ਫਟਾਫਟ ਕੁਛ ਕਰ ਲੈਣਾ, ਬੱਚੇ ਵਾਸਤੇ ਰੋਟੀ ਬਣਾ ਲੈਣੀ। ਇਹ ਆਹ ਦੇਖੋ ਜੀ, ਇੱਦਾਂ ਪ੍ਰੈਸ ਰੱਖ ਲਈ ਤੇ ਫੁਲਕਾ ਆਪਾਂ ਕਰ ਲਿਆ ਤਿਆਰ। ਆਹ ਦੇਖੋ ਕਿੰਨਾ ਸੇਕ ਆ ਜੀ। ਤੇ ਹਾਂਜੀ, ਆਹ ਦੇਖੋ, ਆਹ ਦੇਖੋ।